ਤੇਈ ਮਾਰਚ ਉੱਨੀ ਸੌ ਇਕੱਤੀ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਤੇ ਸੁਖਦੇਵ, ਤਿੰਨ ਅੱਲ੍ਹੜ ਉਮਰ ਦੇ ਨੌਜਵਾਨ ਆਪਣੇ ਵਤਨ ਦੀ ਆਜ਼ਾਦੀ ਦੇ ਲਈ ਹੱਸ ਕੇ ਫਾਂਸੀ ਦੇ ਰੱਸੇ ਚੁੰਮ ਜਾਂਦੇ ਨੇ। ਜਦੋਂ ਇਹ ਫਾਂਸੀ ਦੇ ਰੱਸੇ ਚੁੰਮ ਜਾਂਦੇ ਨੇ ਤਾਂ ਬ੍ਰਿਟਿਸ਼ ਸਾਮਰਾਜ ਸੋਚਦਾ ਕਿ ਆਪਾਂ ਇਹਨਾਂ ਨੂੰ ਫਾਂਸੀ ਉੱਪਰ ਚਾੜ੍ਹ ਦਿੱਤਾ, ਆਪਾਂ ਇਹਨਾਂ ਨੂੰ ਖਤਮ ਕਰ ਦਿੱਤਾ। ਪਰ ਨਹੀਂ, ਖਤਮ ਹੋਣ ਦੀ ਜਗ੍ਹਾ ਇਹ ਨੌਜਵਾਨ ਸਦਾ ਦੇ ਲਈ ਅਮਰ ਹੋ ਜਾਂਦੇ ਨੇ। ਜਦੋਂ ਇਹ ਫਾਂਸੀ ਦਾ ਰੱਸਾ ਚੁੰਮਦੇ ਨੇ ਤਾਂ ਫਾਂਸੀ ਲੱਗਣ ਤੋਂ ਇੱਕ ਮਿੰਟ ਪਹਿਲਾਂ ਇਹ ਤਿੰਨੋਂ ਨੌਜਵਾਨ ਦੋ ਨਾਅਰੇ ਲਾਉਂਦੇ ਨੇ, ਜੋ ਨਾਅਰੇ ਅੱਜ ਤੱਕ ਵੀ ਗੂੰਜ ਰਹੇ ਨੇ। ਉਹ ਨਾਅਰੇ ਸੀ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ। ਬਹੁਤ ਲੋਕਾਂ ਵੱਲੋਂ ਵੱਖ-ਵੱਖ ਸਮਿਆਂ ਅਤੇ ਵੱਖ-ਵੱਖ ਮੌਕਿਆਂ ਤੇ ਸ਼ਹੀਦ ਭਗਤ ਸਿੰਘ ਦੇ ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਨੂੰ ਵਰਤਿਆ ਗਿਆ। ਇਸ ਨੂੰ ਵਰਤਣ ਲਈ ਇਸ ਦੇ ਆਪਣੇ ਹੀ ਹਿਸਾਬ ਦੇ ਨਾਲ ਮਤਲਬ ਕੱਢੇ ਗਏ ਤੇ ਮਤਲਬ ਕੱਢ ਕੇ ਫਿਰ ਵਰਤ ਕੇ ਰਾਜਗੱਦੀਆਂ ਵੀ ਹਾਸਲ ਕੀਤੀਆਂ ਗਈਆਂ, ਆਪਣੇ ਨਿੱਜੀ ਸੁਪਨੇ ਵੀ ਪੂਰੇ ਕੀਤੇ ਗਏ। ਸੋ ਇਸ ਵੀਡੀਓ ਦੇ ਵਿੱਚ ਆਪਾਂ ਸ਼ਹੀਦ ਭਗਤ ਸਿੰਘ ਦੀਆਂ ਲਿਖਤਾਂ ਅਤੇ ਉਸ ਦੇ ਬਿਆਨਾਂ ਦੇ ਰਾਹੀਂ ਇਹ ਸਮਝਾਂਗੇ ਕਿ ਇਨਕਲਾਬ ਜ਼ਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਇਹਨਾਂ ਦੋ ਨਾਅਰਿਆਂ ਦੇ ਮਤਲਬ ਕੀ ਨੇ, ਇਹਨਾਂ ਦੇ ਅਰਥ ਕੀ ਨੇ। ਆਪਣੀ ਇਹ ਵੀਡੀਓ ਤੇਈ ਮਾਰਚ ਦੇ ਤਿੰਨੋਂ ਸ਼ਹੀਦਾਂ, ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ, ਤਿੰਨਾਂ ਨੂੰ ਸਮਰਪਿਤ ਹੋਵੇਗੀ।
ਇਨਕਲਾਬ ਜ਼ਿੰਦਾਬਾਦ, ਇਨਕਲਾਬ ਜ਼ਿੰਦਾਬਾਦ।
ਇਨਕਲਾਬ ਜ਼ਿੰਦਾਬਾਦ ਦੇ ਨਾਅਰੇ ਨੂੰ ਸਮਝਣ ਲਈ ਆਪਾਂ ਸਭ ਤੋਂ ਪਹਿਲਾਂ ਭਗਤ ਸਿੰਘ ਦੀਆਂ ਲਿਖਤਾਂ ਦੇ ਵਿੱਚੋਂ ਤਿੰਨ ਪੁਆਇੰਟ ਨੋਟ ਕਰਾਂਗੇ ਤੇ ਉਹਨਾਂ ਨੂੰ ਇੱਕ ਇੱਕ ਕਰਕੇ ਡਿਸਕਸ ਕਰਾਂਗੇ। ਪਹਿਲਾ ਪੁਆਇੰਟ ਹੈ ਕਿ ਇਨਕਲਾਬ ਹੈ ਕੀ, ਮਤਲਬ ਸ਼ਹੀਦ ਭਗਤ ਸਿੰਘ ਦਾ ਇਨਕਲਾਬ ਤੋਂ ਕੀ ਭਾਵ ਹੈ। ਤੇ ਦੂਸਰਾ ਪੁਆਇੰਟ ਇਨਕਲਾਬ ਕਿਉਂ, ਮਤਲਬ ਕਿਉਂ ਜ਼ਰੂਰੀ ਹੈ ਇਨਕਲਾਬ ਤੇ ਕਿਉਂ ਹੋਣਾ ਚਾਹੀਦਾ ਇਨਕਲਾਬ। ਤੀਸਰਾ ਪੁਆਇੰਟ ਇਨਕਲਾਬ ਦੀ ਚਾਲਕ ਸ਼ਕਤੀ, ਮਤਲਬ ਕੌਣ ਲੋਕ ਹੋਣਗੇ ਜੋ ਇਨਕਲਾਬ ਕਰਨਗੇ ਤੇ ਇਨਕਲਾਬ ਕਰਨ ਦੇ ਲਈ ਉਹ ਕੀ ਰਾਹ ਅਪਣਾਉਣਗੇ। ਸੋ ਚਲੋ ਹੁਣ ਤਿੰਨੇ ਪੁਆਇੰਟਸ ਨੂੰ ਇੱਕ ਇੱਕ ਕਰਕੇ ਡਿਸਕਸ ਕਰੀਏ ਤੇ ਪਹਿਲੇ ਪੁਆਇੰਟ ਤੇ ਚੱਲੀਏ ਕਿ ਇਨਕਲਾਬ ਕੀ ਹੈ ਤੇ ਇਨਕਲਾਬ ਤੋਂ ਭਗਤ ਸਿੰਘ ਦਾ ਕੀ ਭਾਵ ਹੈ। ਸ਼ਹੀਦ ਭਗਤ ਸਿੰਘ ਕਹਿੰਦਾ ਹੈ ਕਿ ਇਨਕਲਾਬ ਇੱਕ ਅਜਿਹਾ ਕਰਿਸ਼ਮਾ ਹੈ ਜਿਸ ਨੂੰ ਕੁਦਰਤ ਵੀ ਪਿਆਰ ਕਰਦੀ ਹੈ। ਇਨਕਲਾਬ ਤੋਂ ਬਿਨਾਂ ਨਾ ਹੀ ਕੁਦਰਤ ਵਿੱਚ ਕੋਈ ਤਬਦੀਲੀ ਆ ਸਕਦੀ ਹੈ ਤੇ ਨਾ ਹੀ ਕਿਸੇ ਇਨਸਾਨੀ ਕਾਰੋਬਾਰ ਵਿੱਚ ਕੋਈ ਤਬਦੀਲੀ ਆ ਸਕਦੀ ਹੈ। ਤੇ ਇਸ ਤੋਂ ਅੱਗੇ ਭਗਤ ਸਿੰਘ ਕਹਿੰਦਾ ਹੈ ਕਿ ਇਨਕਲਾਬ ਕੋਈ ਚਾਰ ਬੰਦਿਆਂ ਨੂੰ ਮਾਰ ਦੇਣਾ ਨਹੀਂ ਹੁੰਦਾ। ਇਨਕਲਾਬ ਕੋਈ ਇੱਧਰ ਉੱਧਰ ਚਾਰ ਬੰਬ ਸੁੱਟ ਦੇਣਾ ਜਾਂ ਕੋਈ ਗੋਲੀਆਂ ਚਲਾ ਦੇਣਾ ਤਾਂ ਬਿਲਕੁਲ ਵੀ ਨਹੀਂ ਹੁੰਦਾ। ਤੇ ਨਾ ਹੀ ਇਨਕਲਾਬ ਇਹ ਹੁੰਦਾ ਕਿ ਸੱਭਿਆਚਾਰ ਦੇ ਕੋਈ ਨਿਸ਼ਾਨ ਮਿਟਾ ਦਿੱਤੇ ਜਾਣ ਜਾਂ ਫਿਰ ਸਮਾਜਿਕ ਬਰਾਬਰੀ ਦੇ ਜਾਂ ਇਨਸਾਫ ਦੇ ਕੋਈ ਅਸੂਲ ਤੋੜ ਦਿੱਤੇ ਜਾਣ।
ਇਨਕਲਾਬ ਕੋਈ ਸਿਰ ਲੱਥਾਂ ਦਾ ਸਿਧਾਂਤ ਨਹੀਂ ਤੇ ਨਾ ਹੀ ਇਹ ਕਿਸੇ ਮਾਯੂਸੀ ਦੇ ਵਿੱਚੋਂ ਜਾਂ ਨਿਰਾਸ਼ਤਾ ਦੇ ਵਿੱਚੋਂ ਪੈਦਾ ਹੋਇਆ ਸਿਧਾਂਤ ਆ। ਇਹ ਤਾਂ ਇੱਕ ਪੁਖਤਾ ਤਾਕਤ ਆ ਜੋ ਨਵੇਂ ਅਤੇ ਪੁਰਾਣੇ ਦੇ ਵਿਚਕਾਰ ਦੀ, ਚਾਨਣ ਅਤੇ ਹਨੇਰੇ ਦੇ ਵਿਚਕਾਰ ਦੀ, ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਦੀ ਇੱਕ ਟੱਕਰ ਆ। ਇਨਕਲਾਬ ਤੋਂ ਭਗਤ ਸਿੰਘ ਦਾ ਭਾਵ ਹੈ ਕਿ ਨੰਗੇ ਚਿੱਟੇ ਅਨਿਆਂ ਦੇ ਉੱਪਰ ਟਿਕਿਆ ਹੋਇਆ ਸਾਰਾ ਢਾਂਚਾ, ਜਾਣੀ ਉਹ ਸਿਸਟਮ ਸਾਰਾ ਜੋ ਇੱਕ ਲੋਕਾਂ ਨੂੰ ਤਾਂ ਲੁੱਟ ਰਿਹਾ ਤੇ ਦੂਜੇ ਲੋਕਾਂ ਨੂੰ ਇਹ ਖੁੱਲੀ ਛੋਟ ਦੇ ਰਿਹਾ ਤੇ ਉਹਨਾਂ ਦੀ ਸਪੋਰਟ ਕਰ ਰਿਹਾ ਕਿ ਦੂਜਿਆਂ ਨੂੰ ਲੁੱਟ ਲਓ, ਉਹ ਢਾਂਚੇ ਨੂੰ ਬਦਲਣ ਦੀ ਲੋੜ ਹੈ ਤੇ ਉਹ ਬਦਲਿਆ ਜਾਣਾ ਚਾਹੀਦਾ। ਇਨਕਲਾਬ ਤੋਂ ਉਸ ਦਾ ਭਾਵ ਕੋਈ ਖੂਨੀ ਲੜਾਈ ਖੇਡਣਾ ਜਾਂ ਉਥਲ-ਪੁਥਲ ਮਚਾਉਣਾ ਨਹੀਂ। ਇਨਕਲਾਬ ਤੋਂ ਭਾਵ ਹੈ ਕਿ ਮੌਜੂਦਾ ਰਾਜ ਪ੍ਰਬੰਧ ਨੂੰ ਪੂਰੀ ਤਰ੍ਹਾਂ ਖਤਮ ਕੀਤਾ ਜਾਵੇ ਤੇ ਨਵਾਂ ਸਮਾਜ ਸਿਰਜਿਆ ਜਾਵੇ, ਚੰਗਾ ਸਮਾਜ ਸਿਰਜਿਆ ਜਾਵੇ ਜੋ ਮਨੁੱਖ ਪੱਖੀ ਹੋਵੇ, ਵਾਤਾਵਰਨ ਪੱਖੀ ਹੋਵੇ, ਧਰਤੀ ਪੱਖੀ ਹੋਵੇ, ਇਨਸਾਨੀਅਤ ਪੱਖੀ ਹੋਵੇ ਤੇ ਸਮੇਂ ਦੇ ਹਾਲਾਤਾਂ ਦੇ ਜਮਾਂ ਫਿੱਟ ਬੈਠਦਾ ਹੋਵੇ, ਜਮਾਂ ਅਨੁਕੂਲ ਹੋਵੇ। ਇਨਕਲਾਬ ਦਾ ਮਤਲਬ ਸਮਝਾਉਂਦੇ ਹੋਏ ਭਗਤ ਸਿੰਘ ਕਹਿੰਦਾ ਹੈ ਕਿ ਹਾਂ, ਹੋ ਸਕਦਾ ਹੈ ਕਿ ਇਨਕਲਾਬ ਰੱਬ ਵਿਰੋਧੀ ਹੋਵੇ, ਪਰ ਇਨਕਲਾਬ ਇਨਸਾਨ ਵਿਰੋਧੀ ਜਾਂ ਕੁਦਰਤ ਵਿਰੋਧੀ ਕਦੇ ਨਹੀਂ ਹੋ ਸਕਦਾ, ਕਿਉਂਕਿ ਇਨਕਲਾਬ ਇੱਕ ਨਿਯਮ ਹੈ, ਇਨਕਲਾਬ ਇੱਕ ਉਦੇਸ਼ ਹੈ, ਇਨਕਲਾਬ ਇੱਕ ਸੱਚ ਹੈ ਤੇ ਇਨਕਲਾਬ ਉਹ ਅਟਲ ਸੱਚ ਹੈ ਜੋ ਵਾਪਰ ਕੇ ਹੀ ਰਹਿਣਾ ਹੈ, ਜਿਸ ਨੇ ਹੋਣਾ ਹੀ ਹੋਣਾ ਹੈ। ਇਨਕਲਾਬ ਦਾ ਹੋਣਾ ਭਗਤ ਸਿੰਘ ਇਸ ਲਈ ਜ਼ਰੂਰੀ ਸਮਝਦਾ ਹੈ ਕਿਉਂਕਿ ਮਜ਼ਦੂਰ ਦੁਨੀਆ ਦਾ ਸਭ ਤੋਂ ਕੀਮਤੀ ਤੇ ਜ਼ਰੂਰੀ ਅੰਗ ਨੇ, ਪਰ ਫਿਰ ਵੀ ਮਜ਼ਦੂਰ ਦੀ ਕਮਾਈ ਨੂੰ, ਮਜ਼ਦੂਰ ਦੀ ਮਿਹਨਤ ਨੂੰ ਲੁਟੇਰੇ ਕਿਸੇ ਨਾ ਕਿਸੇ ਢੰਗ ਦੇ ਨਾਲ ਲੁੱਟ ਲੈਂਦੇ ਨੇ ਤੇ ਮਜ਼ਦੂਰ ਨੂੰ ਉਸਦੇ ਮਨੁੱਖੀ ਅਧਿਕਾਰਾਂ ਤੋਂ, ਉਸਦੇ ਬੇਸਿਕ ਰਾਈਟਸ ਤੋਂ, ਮਨੁੱਖੀ ਕਦਰਾਂ ਕੀਮਤਾਂ ਤੋਂ ਵੀ ਵਾਂਝਾ ਰੱਖਦੇ ਨੇ। ਇਸ ਤੋਂ ਅੱਗੇ ਕਿਸਾਨ ਜੋ ਸਾਰੀ ਦੁਨੀਆ ਦਾ ਢਿੱਡ ਭਰਦਾ, ਦੂਸਰਿਆਂ ਦੇ ਲਈ ਅਨਾਜ ਪੈਦਾ ਕਰਦਾ, ਉਸ ਦਾ ਖੁਦ ਦਾ ਪਰਿਵਾਰ ਤੇ ਉਹ ਖੁਦ ਢਿੱਡੋਂ ਭੁੱਖੇ ਹੁੰਦੇ ਨੇ, ਦੋ ਡੰਗ ਦੀ ਰੋਟੀ ਵੀ ਉਹਨਾਂ ਨੂੰ ਨਸੀਬ ਨਹੀਂ ਹੁੰਦੀ। ਇਸ ਤੋਂ ਅੱਗੇ ਸਾਰੀ ਦੁਨੀਆ ਦੀ ਮੰਡੀ ਦੇ ਵਿੱਚ ਕੱਪੜਾ ਬਣਾ ਕੇ ਭੇਜਣ ਵਾਲੇ, ਆਪਦੇ ਹੱਥ ਦੀ ਕਲਾ ਦਿਖਾਉਣ ਵਾਲੇ ਜਲਾਹੇ ਆਪਦੇ ਪਰਿਵਾਰ ਦੇ ਤਨ ਤੇ, ਆਪਦੇ ਪਿੰਡੇ ਤੇ ਆ ਕੱਪੜਾ ਨਹੀਂ ਪਾ ਸਕਦੇ। ਇਸ ਤੋਂ ਵੀ ਅੱਗੇ ਵੇਖਦੇ ਹਾਂ ਕਿ ਦੁਨੀਆ ਦੇ ਵਿੱਚ ਕੋਈ ਵੀ ਮਿਸਤਰੀ ਹੋਵੇ, ਚਾਹੇ ਉਹ ਤਰਖਾਣ ਹੋਵੇ, ਚਾਹੇ ਉਹ ਰਾਜ ਮਿਸਤਰੀ ਹੋਵੇ ਤੇ ਚਾਹੇ ਉਹ ਲੁਹਾਰ ਹੋਵੇ, ਉਹ ਸਾਰੇ ਦੁਨੀਆ ਦੀਆਂ ਵੱਡੀਆਂ ਵੱਡੀਆਂ ਬਿਲਡਿੰਗਾਂ ਉਸਾਰ ਦਿੰਦੇ ਨੇ, ਵੱਡੇ ਵੱਡੇ ਮਹਿਲ ਖੜੇ ਕਰ ਦਿੰਦੇ ਨੇ, ਪਰ ਉਹਨਾਂ ਦੇ ਖੁਦ ਦੇ ਘਰ ਛੋਟੇ ਛੋਟੇ ਹੁੰਦੇ ਨੇ, ਨਿੱਕੇ ਨਿੱਕੇ ਖੋਲਿਆਂ ਦੇ ਵਿੱਚ ਉਹ ਰਹਿੰਦੇ ਨੇ। ਉਹਨਾਂ ਦੇ ਘਰ ਇੱਕ ਇੱਕ ਕਮਰੇ ਦੇ ਛੋਟੇ ਛੋਟੇ ਕਮਰਿਆਂ ਦੇ ਹੁੰਦੇ ਨੇ, ਜਿਵੇਂ ਕੁੱਕੜਾਂ ਦੇ ਖੁੱਡੇ ਹੋਣ, ਜਿਵੇਂ ਕਬੂਤਰਾਂ ਦੇ ਖੁੱਡੇ ਹੋਣ।
ਜਦ ਕਿ ਦੂਸਰੇ ਪਾਸੇ ਬਹੁਤ ਹੀ ਘੱਟ ਗਿਣਤੀ ਪੂੰਜੀਪਤੀ ਲੋਕ ਵੱਡੀ ਗਿਣਤੀ ਮਿਹਨਤਕਸ਼ ਲੋਕਾਂ ਦੀ ਰੱਤ ਨਿਚੋੜਦੇ ਨੇ ਤੇ ਸਾਰੇ ਹੀ ਸੰਸਾਰ ਦਾ ਖੂਨ ਪੀਂਦੇ ਨੇ। ਅਰਬਾਂ ਖਰਬਾਂ ਰੁਪਏ ਇਕੱਠੇ ਕਰਕੇ ਆਪਣੀ ਮੌਜ ਮਸਤੀ ਤੇ ਉਡਾ ਦਿੰਦੇ ਨੇ ਤੇ ਆਪਣੀ ਅਯਾਸ਼ੀ ਤੇ ਵਹਾ ਦਿੰਦੇ ਨੇ। ਇਹ ਭਿਆਨਕ ਕਿਸਮ ਦੀ ਨਾ ਬਰਾਬਰੀ ਤੇ ਬਦੋਬਦੀ ਦੇ ਠੋਸੇ ਗਏ ਭੇਦਭਾਵ ਦਾ ਸਿੱਟਾ, ਇਸ ਦਾ ਨਤੀਜਾ ਹਫੜਾ ਦਫੜੀ ਪੈਦਾ ਕਰੇਗਾ, ਕਿਉਂਕਿ ਹਾਲਾਤ ਬਹੁਤਾ ਲੰਮਾ ਸਮਾਂ ਕਾਇਮ ਨਹੀਂ ਰਹਿ ਸਕਦੇ। ਇਹ ਹਿਲਜੁਲ ਹੋਣੀ ਤੈਅ ਆ। ਇਹ ਸਮਾਜਿਕ ਨਾ ਬਰਾਬਰੀ ਵਾਲਾ ਢਾਂਚਾ, ਇਹ ਦੂਸਰਿਆਂ ਦੀਆਂ ਮਜਬੂਰੀਆਂ ਤੇ ਰੰਗ ਰਲੀਆਂ ਬਣਾ ਰਿਹਾ ਸਿਸਟਮ ਇੱਕ ਬਰੂਦ ਦੇ ਢੇਰ ਤੇ ਬੈਠਾ, ਇੱਕ ਜਵਾਲਾਮੁਖੀ ਦੇ ਮੂੰਹ ਤੇ ਬੈਠਾ, ਤੇ ਇਸ ਬਰੂਦ ਦੇ ਢੇਰ ਦਾ ਤੇ ਇਸ ਜਵਾਲਾਮੁਖੀ ਦਾ ਫਟਣਾ ਤੈਅ ਆ। ਇਹ ਕਦੋਂ ਵੀ ਫਟ ਸਕਦਾ। ਭਗਤ ਸਿੰਘ ਇਹ ਵੀ ਸਮਝਾਉਂਦਾ ਕਿ ਇਹ ਕਿਉਂ ਵਾਪਰੂਗਾ, ਇਹ ਕਿਉਂ ਹੋਊਗਾ। ਤਾਂ ਵੇਖੋ, ਭਗਤ ਸਿੰਘ ਕਹਿੰਦਾ ਹੈ ਕਿਉਂਕਿ ਕਿਸਾਨ ਅਤੇ ਮਜ਼ਦੂਰ ਰੋਟੀ ਚਾਹੁੰਦੇ ਨੇ, ਆਮ ਲੋਕ ਆਪਣੀ ਲੁੱਟੀ ਜਾ ਰਹੀ ਮਿਹਨਤ ਦਾ, ਆਪਣੀ ਕਿਰਤ ਦਾ ਬਚਾਅ ਚਾਹੁੰਦੇ ਨੇ, ਤੇ ਇਸ ਦਾ ਬਚਾਅ ਉਦੋਂ ਹੋ ਸਕੇਗਾ ਜਦੋਂ ਤੀਕ ਇੱਥੇ ਪੂਰੀ ਤਰ੍ਹਾਂ ਆਜ਼ਾਦੀ ਨਹੀਂ ਆ ਜਾਂਦੀ। ਤੇ ਇਹ ਮਿਹਨਤੀ ਲੋਕ ਕਿਸੇ ਗੋਲਮੇਜ ਦੀ ਕਾਨਫਰੰਸ ਤੇ ਜਾਂ ਐਸੀ ਕੋਈ ਠੰਡੀ ਮਿੱਠੀ ਗੱਲ ਦੇ ਉੱਤੇ, ਕਿਸੇ ਲਾਰੇ ਦੇ ਉੱਤੇ ਨਹੀਂ ਰੁਕ ਸਕਦੇ, ਕਿਉਂਕਿ ਉੱਨਤੀ ਦਾ ਇੱਕ ਸਿਧਾਂਤ ਹੈ, ਐਵੋਲੂਸ਼ਨ ਦਾ ਇੱਕ ਸਿਧਾਂਤ ਹੈ ਕਿ ਹਰ ਪੁਰਾਣੀ ਚੀਜ਼ ਨੂੰ ਹਰ ਨਵੀਂ ਚੀਜ਼ ਦੇ ਲਈ ਜਗ੍ਹਾ ਖਾਲੀ ਕਰਨੀ ਪੈਂਦੀ ਆ, ਤੇ ਨਵੀਂ ਚੀਜ਼ ਦੀ ਉਸਾਰੀ ਦੇ ਲਈ ਪੁਰਾਣੀ ਚੀਜ਼ ਦਾ ਤਬਾਹ ਹੋਣਾ ਲਾਜ਼ਮੀ ਹੁੰਦਾ, ਤੇ ਇਹ ਇਨਕਲਾਬੀਆਂ ਦੇ ਪ੍ਰੋਗਰਾਮ ਦਾ ਇੱਕ ਮੱਧ ਹੁੰਦਾ, ਇੱਕ ਪਾਰਟ ਹੁੰਦਾ। ਇਸ ਤੋਂ ਬਾਅਦ ਭਗਤ ਸਿੰਘ ਇਨਕਲਾਬ ਦੀ ਜ਼ਰੂਰਤ ਨੂੰ ਸਮਝਾਉਂਦੇ ਹੋਏ ਕਹਿੰਦਾ ਹੈ ਕਿ ਇਨਕਲਾਬ ਆਪਦੇ ਆਪ ਵਿੱਚ ਇੱਕ ਜ਼ਰੂਰੀ ਕਾਰਜ ਹੈ, ਇੱਕ ਕੀਮਤੀ ਕੰਮ ਹੈ, ਜਿਸ ਦਾ ਵਾਪਰਨਾ ਵੀ ਲਾਜ਼ਮੀ ਹੈ। ਤੇ ਇਨਕਲਾਬ ਨੇ ਹੀ ਮਨੁੱਖ ਦੇ ਹੱਥੋਂ ਮਨੁੱਖ ਦੀ ਲੁੱਟ ਨੂੰ ਖਤਮ ਕਰਨਾ ਹੈ, ਕੌਮ ਦੇ ਹੱਥੋਂ ਕੌਮ ਦੀ ਲੁੱਟ ਨੂੰ ਖਤਮ ਕਰਨਾ ਹੈ, ਤੇ ਮਨੁੱਖਾਂ ਦੇ ਵਿੱਚ ਆਪਸੀ ਕਤਲੋਗਾਰਤ ਨੂੰ ਵੀ ਠੱਲ ਪਾਉਣੀ ਹੈ, ਉਸ ਨੂੰ ਵੀ ਖਤਮ ਕਰਨਾ ਹੈ। ਭਗਤ ਸਿੰਘ ਕਹਿੰਦਾ ਹੈ ਕਿ ਸਾਡਾ ਵਿਸ਼ਵਾਸ ਹੈ ਕਿ ਹਰ ਧਰਤੀ ਤੇ ਆਏ ਮਨੁੱਖ ਨੂੰ, ਹਰ ਜੀਵ ਨੂੰ ਆਜ਼ਾਦੀ ਦੇ ਨਾਲ ਤੇ ਬਰਾਬਰਤਾ ਦੇ ਨਾਲ ਮਨੁੱਖੀ ਹੱਕ ਮਾਣਨ ਦਾ ਅਧਿਕਾਰ ਹੋਣਾ ਚਾਹੀਦਾ ਹੈ। ਹਰ ਮਨੁੱਖ ਨੂੰ ਆਪਣੀ ਮਿਹਨਤ ਦਾ ਫਲ ਮਿਲਣਾ ਚਾਹੀਦਾ ਹੈ ਤੇ ਉਸ ਫਲ ਨੂੰ ਵੀ ਮਾਣਨ ਦਾ ਹੱਕ ਹੋਣਾ ਚਾਹੀਦਾ ਹੈ। ਜੇ ਕੋਈ ਸਰਕਾਰ ਜਨਤਾ ਨੂੰ ਉਹਨਾਂ ਦੇ ਮਨੁੱਖੀ ਅਧਿਕਾਰਾਂ ਤੋਂ, ਬੁਨਿਆਦੀ ਅਧਿਕਾਰਾਂ ਤੋਂ, ਆਪਣੇ ਹੱਕਾਂ ਤੋਂ ਵਾਂਝਿਆ ਰੱਖਦੀ ਆ, ਤਾਂ ਲੋਕਾਂ ਦਾ ਇਹ ਕੰਮ ਆ, ਲੋਕਾਂ ਦਾ ਇਹ ਰਾਹ ਹੈ ਕਿ ਉਸ ਸਰਕਾਰ ਨੂੰ ਤਬਾਹ ਕਰ ਦੇਣ, ਉਸ ਸਰਕਾਰ ਨੂੰ ਖਤਮ ਕਰ ਦੇਣ। ਇਸ ਬਾਰੇ ਭਗਤ ਸਿੰਘ ਕਹਿੰਦਾ ਹੈ ਕਿ ਸਾਮਰਾਜ ਨੂੰ ਗੱਦੀਆਂ ਲਾਹੁਣ ਲਈ ਇੱਕੋ ਇੱਕ ਹਥਿਆਰ ਹੈ, ਉਹ ਹਥਿਆਰ ਹੈ ਕਿਰਤੀ ਕਿਸਾਨ ਮਜ਼ਦੂਰ ਲੋਕ। ਤੇ ਭਗਤ ਸਿੰਘ ਇਹ ਵੀ ਕਹਿੰਦਾ ਕਿ ਇੱਕ ਗੱਲ ਤੇ ਸਾਰੇ ਭਾਰਤੀ ਤੇ ਸਾਰੇ ਇਨਕਲਾਬੀ ਇਕੱਠੇ ਨੇ ਤੇ ਸਹੀ ਨੇ ਕਿ ਸਾਨੂੰ ਸਾਮਰਾਜ ਤੋਂ ਆਜ਼ਾਦੀ ਚਾਹੀਦੀ ਹੈ। ਤੇ ਨਾਲ ਦੀ ਨਾਲ ਭਗਤ ਸਿੰਘ ਇਹ ਗੱਲ ਵੀ ਕਹਿੰਦਾ ਕਿ ਚਾਹੇ ਤਾਂ ਕੌਮੀ ਇਨਕਲਾਬ ਕਰਨਾ ਹੋਵੇ ਤੇ ਚਾਹੇ ਫਿਰ ਸਮਾਜਵਾਦੀ ਇਨਕਲਾਬ ਕਰਨਾ ਹੋਵੇ, ਅਸਲ ਦੇ ਵਿੱਚ ਇਨਕਲਾਬ ਦੀਆਂ ਜੋ ਸ਼ਕਤੀਆਂ ਨੇ, ਉਹ ਇਨਕਲਾਬ ਦੀਆਂ ਸ਼ਕਤੀਆਂ ਕਿਸਾਨ ਤੇ ਮਜ਼ਦੂਰ ਲੋਕ ਨੇ ਤੇ ਇਨਕਲਾਬ ਨੂੰ ਪਸੰਦ ਕਰਨ ਵਾਲੇ ਜੋ ਲੋਕ ਨੇ, ਉਹਨਾਂ ਦਾ ਇਹ ਫਰਜ਼ ਆ, ਉਹਨਾਂ ਦਾ ਇਹ ਕੰਮ ਆ ਕਿ ਉਹ ਕਾਂਗਰਸ ਦੇ ਲਾਊਡ ਸਪੀਕਰ ਬਣਨ ਦੀ ਬਜਾਏ ਕਿਸਾਨਾਂ ਮਜ਼ਦੂਰਾਂ ਕੋਲ ਜਾਣ, ਜੋ ਤੰਗੀਆਂ ਤੁਰਸ਼ੀਆਂ ਦੀ ਜ਼ਿੰਦਗੀ ਜਿਉ ਰਹੇ ਨੇ, ਜੋ ਮੰਦਹਾਲੀਆਂ ਦੀ ਜ਼ਿੰਦਗੀ ਜਿਉ ਰਹੇ ਨੇ, ਉਹਨਾਂ ਕੋਲ ਜਾ ਕੇ ਉਹਨਾਂ ਨੂੰ ਗਿਆਨ ਦਿੱਤਾ ਜਾਵੇ, ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਤਿਆਰ ਕੀਤਾ ਜਾਵੇ ਤੇ ਵੱਡੀਆਂ ਤਿਆਰੀਆਂ ਕਰਕੇ ਵੱਡੀਆਂ ਲਾਮਬੰਦੀਆਂ ਕੀਤੀਆਂ ਜਾਣ ਤੇ ਲਾਮਬੰਦੀਆਂ ਕਰਕੇ ਵੱਡੇ ਜਨਤਕ ਐਕਸ਼ਨਾਂ ਦੇ ਰਾਹੀਂ ਇਨਕਲਾਬ ਦੀ ਪ੍ਰਾਪਤੀ ਵੱਲ ਤੁਰਿਆ ਜਾਵੇ, ਇਨਕਲਾਬ ਦੇ ਰਾਹ ਵੱਲ ਤੁਰਿਆ ਜਾਵੇ। ਹੁਣ ਆਪਾਂ ਭਗਤ ਸਿੰਘ ਦੇ ਦੂਸਰੇ ਨਾਅਰੇ ਸਾਮਰਾਜਵਾਦ ਮੁਰਦਾਬਾਦ ਨੂੰ ਸਮਝਾਂਗੇ ਤੇ ਇਸ ਨੂੰ ਸਮਝਣ ਲਈ ਵੀ ਆਪਾਂ ਤਿੰਨ ਪੁਆਇੰਟ ਹੀ ਡਿਸਕਸ ਕਰਾਂਗੇ, ਜਿਨ੍ਹਾਂ ਚੋਂ ਪਹਿਲਾ ਪੁਆਇੰਟ ਹੋਏਗਾ ਕਿ ਸਾਮਰਾਜਵਾਦ ਹੈ ਕੀ, ਦੂਸਰਾ ਪੁਆਇੰਟ ਹੋਵੇਗਾ ਕਿ ਭਗਤ ਸਿੰਘ ਅਨੁਸਾਰ ਭਾਰਤੀ ਪਾਰਲੀਮੈਂਟ, ਇੰਡੀਅਨ ਪਾਰਲੀਮੈਂਟ ਕੀ ਹੈ ਤੇ ਤੀਸਰਾ ਪੁਆਇੰਟ ਹੋਏਗਾ ਭਾਰਤੀ ਪੂੰਜੀਪਤੀ ਜਮਾਤ ਬਾਰੇ ਭਗਤ ਸਿੰਘ ਕੀ ਸੋਚਦਾ ਹੈ। ਸੋ ਚਲੋ ਭਗਤ ਸਿੰਘ ਦੇ ਸਾਮਰਾਜਵਾਦ ਮੁਰਦਾਬਾਦ ਦੇ ਨਾਅਰੇ ਨੂੰ ਸਮਝਣ ਲਈ ਆਪਾਂ ਇਹ ਤਿੰਨੇ ਪੁਆਇੰਟ ਡਿਸਕਸ ਕਰੀਏ। ਇਸ ਬਾਰੇ ਭਗਤ ਸਿੰਘ ਕਹਿੰਦਾ ਹੈ ਕਿ ਸਾਡਾ ਇਹ ਪੱਕਾ ਵਿਸ਼ਵਾਸ ਹੈ ਕਿ ਸਾਮਰਾਜਵਾਦ ਵੱਡੇ ਡਾਕੇ ਮਾਰਨ ਦੀ ਸਾਜ਼ਿਸ਼ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਸਾਮਰਾਜਵਾਦ ਮਨੁੱਖ ਹੱਥੋਂ ਮਨੁੱਖ ਦੀ ਤੇ ਕੌਮ ਹੱਥੋਂ ਕੌਮ ਦੀ ਲੁੱਟ ਕਰਨ ਦਾ ਇੱਕ ਸਿਖਰ ਹੈ। ਸਾਮਰਾਜਵਾਦ ਧੱਕੇ ਨਾਲ ਠੋਸਿਆ ਗਿਆ ਦੇਸ਼ੀ ਅਤੇ ਵਿਦੇਸ਼ੀ ਸਰਮਾਏਦਾਰਾਂ, ਜੰਗੀਰਦਾਰਾਂ ਤੇ ਪੂੰਜੀਪਤੀਆਂ ਦਾ ਇੱਕ ਰਾਜ ਹੈ, ਜੋ ਆਪਣੇ ਹਿੱਤਾਂ ਦੀ ਪੂਰਤੀ ਦੇ ਲਈ ਆਪਣੀਆਂ ਲੁੱਟ ਦੀਆਂ ਸਕੀਮਾਂ ਨੂੰ ਪੂਰਾ ਕਰਨ ਦੇ ਲਈ, ਸਿਰੇ ਚੜਾਉਣ ਦੇ ਲਈ ਨਾ ਸਿਰਫ ਅਦਾਲਤੀ ਤੇ ਕਾਨੂੰਨੀ ਕਤਲ ਕਰਦੇ ਨੇ, ਸਗੋਂ ਵੱਡੇ ਵੱਡੇ ਕਤਲੇਆਮ ਵੀ ਰਚਾਉਂਦੇ ਨੇ। ਇਹ ਆਪਣੀ ਲੁੱਟ ਨੂੰ ਪੂਰਾ ਕਰਨ ਲਈ ਜੰਗਾਂ ਲਵਾਉਣ ਵਰਗੇ ਖੌਫਨਾਕ ਜੁਰਮ ਵੀ ਕਰਦੇ ਨੇ। ਜੇ ਕਿਤੇ ਲੋਕ ਸਾਮਰਾਜ ਦੀਆਂ ਧੱਕੇ ਅਤੇ ਨਾਦਰਸ਼ਾਹੀ ਨਾਲ ਠੋਸੀਆਂ ਗਈਆਂ ਲੋਟੂ ਮੰਗਾਂ ਨੂੰ ਨਾ ਮੰਨਣ, ਸਾਮਰਾਜ ਦੀਆਂ ਤਬਾਹਕੁਨ ਤੇ ਨਫ਼ਰਤਯੋਗ ਸਾਜ਼ਿਸ਼ਾਂ ਨੂੰ ਨਾ ਮੰਨਣ, ਤਾਂ ਇਹ ਬੇਗੁਨਾਹਾਂ ਦਾ ਖੂਨ ਵਹਾਉਣ 'ਚ ਵੀ ਸੰਕੋਚ ਨਹੀਂ ਕਰਦਾ। ਇਹ ਸਾਮਰਾਜ ਕਾਨੂੰਨ ਅਤੇ ਅਮਨ ਦੀ ਆੜ ਦੇ ਹੇਠ ਖੁਦ ਹੀ ਅਮਨ ਭੰਗ ਕਰਦਾ ਹੈ, ਹਫੜਾ ਦਫੜੀ ਮਚਾਉਂਦਾ ਹੈ, ਲੋਕਾਂ ਨੂੰ ਜਾਨੋਂ ਮਾਰਦਾ ਹੈ ਤੇ ਹਰ ਤਰ੍ਹਾਂ ਦੇ ਜੁਰਮ ਦੇ ਸਿਖਰ ਤੱਕ ਜਾਂਦਾ ਹੈ। ਭਾਰਤੀ ਪਾਰਲੀਮੈਂਟ ਬਾਰੇ ਭਗਤ ਸਿੰਘ ਕਹਿੰਦਾ ਹੈ ਕਿ ਅਸੀਂ ਬੜੀ ਹੀ ਇਮਾਨਦਾਰੀ ਦੇ ਨਾਲ ਬਹੁਤ ਹੀ ਚੰਗੀ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਇਹ ਨਹੀਂ ਸਮਝ ਸਕੇ ਕਿ ਇਹ ਕਰੋੜਾਂ ਹਿੰਦੁਸਤਾਨੀਆਂ ਦੇ ਮੁੜਕੇ ਦੀ ਕਮਾਈ ਦੇ ਨਾਲ ਖੜੀ ਕੀਤੀ ਗਈ ਇਮਾਰਤ ਲੁਟੇਰਿਆਂ ਦੇ ਨਿਸ਼ਾਨ ਤੋਂ ਇਲਾਵਾ ਹੋਰ ਕੀ ਹੈ। ਇਹ ਕਰੋੜਾਂ ਮਿਹਨਤੀ ਲੋਕਾਂ ਦੇ ਇਨਸਾਫ ਦੀ ਜਗ੍ਹਾ ਨਹੀਂ ਹੋ ਸਕਦੀ। ਇਹ ਸਿਰਫ ਮਿਹਨਤੀ ਲੋਕਾਂ ਦੀ ਕਮਾਈ ਦੇ ਨਾਲ ਰਚਿਆ ਗਿਆ ਡਫਾਂਗ ਹੈ, ਫੋਕੀ ਸ਼ਾਨੋ ਸ਼ੌਕਤ ਹੈ ਤੇ ਨਿਰਾ ਵਿਖਾਵਾ ਹੈ। ਇਹ ਬਸ ਸ਼ੈਤਾਨੀ ਭਰਿਆ ਇੱਕ ਪਰਪੰਚ ਹੀ ਹੈ।
ਭਾਰਤੀ ਪੂੰਜੀਪਤੀ ਜਮਾਤ ਬਾਰੇ ਲਿਖਦਾ ਹੋਇਆ ਭਗਤ ਸਿੰਘ ਕਹਿੰਦਾ ਹੈ ਕਿ ਭਾਰਤ ਸਾਮਰਾਜ ਦੇ ਜੂਲੇ ਹੇਠ ਪਿਸ ਰਿਹਾ ਹੈ। ਭਾਰਤ ਦੇ ਕਰੋੜਾਂ ਲੋਕ ਅਗਿਆਨਤਾ ਅਤੇ ਗਰੀਬੀ ਦੇ ਸ਼ਿਕਾਰ ਨੇ ਤੇ ਭਾਰਤ ਦੀ ਸਭ ਤੋਂ ਵੱਡੀ ਜਮਾਤ ਕਿਰਤੀ ਕਿਸਾਨ ਮਜ਼ਦੂਰ ਲੋਕ ਨੇ ਤੇ ਇਹ ਲੋਕ ਵਿਦੇਸ਼ੀ ਦਾਬੇ ਦੀ ਲੁੱਟ ਨੇ ਛਲਨੀ ਕਰ ਦਿੱਤੇ ਨੇ ਅਤੇ ਭਵਿੱਖ ਦੇ ਵਿੱਚ ਵੀ ਇਹਨਾਂ ਲਈ ਦੋਹਰੇ ਖਤਰੇ ਨੇ। ਇੱਕ ਪਾਸੋਂ ਤਾਂ ਵਿਦੇਸ਼ੀ ਪੂੰਜੀਵਾਦ ਦਾ ਖਤਰਾ ਤੇ ਦੂਸਰੇ ਪਾਸਿਓਂ ਦੇਸੀ ਜਾਣੀ ਭਾਰਤੀ ਪੂੰਜੀਵਾਦ ਦਾ ਖਤਰਾ, ਕਿਉਂਕਿ ਭਾਰਤੀ ਪੂੰਜੀਵਾਦ ਹਰ ਰੋਜ਼ ਵਿਦੇਸ਼ੀ ਪੂੰਜੀਵਾਦ ਦੇ ਨਾਲ ਗੱਠਜੋੜ ਕਰ ਰਿਹਾ ਹੈ। ਕੁਝ ਨੇਤਾਵਾਂ ਦਾ, ਰਾਜਨੀਤਿਕ ਲੋਕਾਂ ਦਾ ਡੋਮੀਨੀਅਨ ਦਾ ਰੂਪ ਸਵੀਕਾਰ ਕਰਨਾ ਭਵਿੱਖ ਦੇ ਖਤਰਿਆਂ ਨੂੰ ਦਰਸਾ ਰਿਹਾ ਹੈ। ਭਾਰਤੀ ਪੂੰਜੀਵਾਦ ਭਾਰਤੀ ਲੋਕਾਂ ਨੂੰ ਧੋਖਾ ਦੇ ਕੇ, ਵਿਸ਼ਵਾਸਘਾਤ ਕਰਕੇ ਕੀਮਤ ਦੇ ਵਿੱਚ ਵਿਦੇਸ਼ੀ ਪੂੰਜੀਵਾਦ ਤੋਂ ਸਰਕਾਰ ਦੇ ਵਿੱਚ ਕੁਝ ਹਿੱਸਾ ਪ੍ਰਾਪਤ ਕਰਨਾ ਚਾਹੁੰਦਾ ਹੈ। ਇਸ ਲਈ ਹੁਣ ਕਿਰਤੀ ਲੋਕਾਂ ਦੀ ਆਸ ਤਾਂ ਸਮਾਜਵਾਦ ਤੋਂ ਜਾਣੀ ਇਨਕਲਾਬ ਤੋਂ ਹੀ ਹੈ ਤੇ ਇਸ ਰਾਹੀਂ ਹੀ ਲੋਕਾਂ ਨੂੰ ਆਜ਼ਾਦੀ ਮਿਲ ਸਕਦੀ ਹੈ ਤੇ ਇਸ ਰਾਹੀਂ ਲੋਕਾਂ ਦਾ ਵੱਡੇ ਛੋਟੇ ਦਾ ਹਰ ਇੱਕ ਭੇਦਭਾਵ ਮਿਟ ਸਕਦਾ ਹੈ। ਤੁਹਾਨੂੰ ਤੇਈ ਮਾਰਚ ਦੇ ਸ਼ਹੀਦਾਂ ਨੂੰ ਸਮਰਪਿਤ ਇਹ ਵੀਡੀਓ ਕਿੱਦਾਂ ਲੱਗੀ, ਇਹ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਬੱਚਿਆਂ ਤੱਕ, ਆਪਣੇ ਦੋਸਤਾਂ ਮਿੱਤਰਾਂ ਤੱਕ ਇਸ ਵੀਡੀਓ ਨੂੰ ਜਰੂਰ ਪਹੁੰਚਦਾ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਨਾਲ ਦੀ ਨਾਲ ਕਮੈਂਟ ਦੇ ਵਿੱਚ ਇਹ ਜਰੂਰ ਦੱਸਿਓ ਕਿ ਆਪਾਂ ਸ਼ਹੀਦ ਭਗਤ ਸਿੰਘ ਬਾਰੇ ਜਾਂ ਹੋਰ ਸ਼ਹੀਦਾਂ ਬਾਰੇ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾ ਸਕਦੇ ਹਾਂ। ਜੇਕਰ ਤੁਹਾਡਾ ਇਸ ਨੂੰ ਚੰਗਾ ਹੁੰਗਾਰਾ ਮਿਲੇਗਾ ਤਾਂ ਆਪਣੀ ਇਹ ਇੱਛਾ ਹੈ ਕਿ ਇਸ ਤਰ੍ਹਾਂ ਦੇ ਟੌਪਿਕਸ ਦੇ ਵੀਡੀਓਜ਼ ਜ਼ਰੂਰ ਬਣਾਈਆਂ ਜਾਣ। ਆਪਾਂ ਤੁਹਾਡੇ ਹੁੰਗਾਰੇ ਦੇ ਅਨੁਸਾਰ ਇਸ ਤਰ੍ਹਾਂ ਦੇ ਕਦਮ ਜ਼ਰੂਰ ਚੱਕਾਂਗੇ। ਵੇਖਦੇ ਰਹੋ ਹਾਂਜੀ ਬਾਈ, ਵੇਖਦੇ ਰਹੋ ਹਾਂਜੀ ਬਾਈ। ਧੰਨਵਾਦ।